ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਤਾਜ਼ੀਆਂ ਸੂਈਆਂ ਗਾਵਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਨੇ ਬਾਈ ਤੁਹਾਡੇ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ।
ਹਾਂ ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਕਾਲਾ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤੀਰਥਪਾ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਬਹੱਤਰ ਛਿਹੱਤਰ ਤਿੰਨ ਚਾਲੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਵੀ ਆ?
ਇਹ ਦੂਜਾ ਸੂਆ ਸੂਈ ਆ ਡਾਕਟਰ।
ਕਦੋਂ ਸੂਈ ਆ ਬਾਈ?
ਇਹ ਪਰਸੋਂ ਹੱਥ ਨੇ ਸੂਈ ਆ।
ਬੱਚਾ ਕੀ ਦੇਤਾ ਬਾਈ?
ਮਗਰ ਬੱਚੀ ਆ, ਆ ਬੱਚਾ।
ਬੱਚਾ ਹੈ।
ਹੂੰ।
ਠੀਕ ਆ ਬਾਈ, ਕਿੰਨੇ ਬੋਲੇ ਤੇ ਆ ਹੁਣ?
ਸੋਲਾਂ ਸਤਾਰਾਂ ਕਿਲੋ ਬੌਲਾ ਹੁਣ ਡਾਕਟਰ।
ਠੀਕ ਆ ਬਾਈ, ਚਵਾਈ ਕਿਵੇਂ ਆ?
ਜਵਾਈ ਦਾ ਰੂੰ ਵਰਗੇ ਭਾਵੇਂ ਜਵਾਕ ਚੂਈ ਜਾਵੇ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਫੇਸ ਦਿਖਾਵਾਂਗੇ। ਬੋਦੀਵਾਦੀ ਬਹੁਤ ਚੰਗੀ ਆ, ਸਨੱਖ ਪੁਣਾ ਜਿਹੜਾ ਬੈਡ ਦੇ ਵਿੱਚ ਚੰਗਾ ਗੱਲ। ਬੋਦੀਵਾਦੀ ਚੈੱਕ ਕਰੋ ਬਾਈ, ਬਹੁਤ ਚੰਗੀ ਆ। ਯਾਦ ਬਰੀਡ ਕਰਨੀ ਕੋਈ ਘਾਟ ਨਹੀਂ। ਬਾਕੀ ਚਮਕ ਚਮਕ ਬੈਡ ਤੇ ਚੰਗੀ ਆ। ਆਰਡਰ ਕਮਾਲ ਦਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਤੇ ਮੁੱਠੀ ਵਾਲਾ ਥਣ ਲੱਗਿਆ ਬਾਈ। ਚਵਾਈ ਵੀ ਬਾਈ ਕਹਿੰਦਾ ਨੰਬਰ ਵਨ ਆ, ਭਾਵਾਂ ਦੀ ਜਵਾਕ ਚੋਲੇ। ਤੇ ਕੀ ਮੁੱਲ ਆ ਭਰਾ ਇਹਦਾ?
ਮੁੱਲ ਪਰ ਡਾਕਟਰ ਫੋਨ ਤੇ ਕਰਾਂਗੇ, ਜਾਇਜ਼ ਹੀ ਕਰਾਂਗੇ।
ਜੈ ਜੀ ਹੋ।
ਹਾਂ ਹਾਂ।
ਠੀਕ ਆ, ਮੁੱਲ ਆ ਬਾਈ ਇਹਦਾ ਫੋਨ ਤੇ ਹੋ ਜਾਣਾ। ਮੁੱਲ ਆ ਜਿਹੜਾ ਬਾਈ ਕਹਿੰਦਾ ਬੈੱਡ ਦੇ ਹਿਸਾਬ ਨਾਲ ਆਪਾਂ ਜਾਇਜ਼ ਹੀ ਰੱਖਾਂਗੇ। ਥਣ ਬਹੁਤ ਚੰਗਾ ਲੱਗਿਆ, ਨੇੜੇ ਤੋਂ ਚੈੱਕ ਕਰਵਾਵਾਂਗੇ। ਚਵਾਈ ਚੂਈ ਵੀ ਬਾਈ ਕਹਿੰਦਾ ਚੰਗੀ ਆ, ਬੱਚਾ ਮਗਰ ਬੱਚਾ, ਸੂਈ ਸਵਾਈ ਹੋਈ। ਮੁੱਲ ਬਾਈ ਫੋਨ ਤੇ ਕਰਦਾ ਹੁੰਦਾ ਹਮੇਸ਼ਾ ਹੀ। ਤੇ ਥਣ ਦੇਖੋ ਬਾਈ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਅੱਗੇ ਭਰਾ ਦੋ ਨੰਬਰ, ਕਿਹੜਾ ਸੂਆ ਸੂਈ ਹੈ?
ਇਹ ਪਹਿਲੇ ਸੂਏ ਸੂਈ ਵੀ ਡਾਕਟਰ।
ਕਦੋਂ ਸੂਈ ਹੈ ਬਾਈ?
ਇਹਨੂੰ ਹੋ ਗਿਆ ਹੁਣ ਹਫ਼ਤਾ ਕੁ।
ਬੱਚਾ ਕੀ ਹੈ ਬਾਈ?
ਇਹਦੇ ਮਗਰ ਵੀ ਬੱਚਾ ਹੀ ਆ।
ਬੱਚਾ ਹੀ ਹੈ, ਠੀਕ ਆ। ਦੁੱਧ ਕਿੰਨਾ ਹੁਣ ਬੌਲਾ?
ਇਹਦੇ ਥੱਲੇ ਹੈਗਾ ਤੇਰਾਂ ਚੌਦਾਂ ਕਿਲੋ।
ਠੀਕ ਆ ਬਾਈ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਥਣ ਕਰਮ ਵਾਲੀ ਦੇ ਦੇ ਬਹੁਤ ਚੰਗਾ, ਕੱਲਾ ਕੱਲਾ ਥਣ ਲੈ, ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਚੰਗੀ ਆ ਵੜ, ਸੁਨੱਖੀ ਆ। ਵੱਡੀ ਗੱਲ ਬਾਈ, ਗਰਮੀ ਘੱਟ ਮੰਨੂ, ਫੈਂਟ ਆ ਜਿਹੜੀ ਕਰਮ ਵਾਲੀ ਦੀ ਚੰਗੀ ਆ। ਉਹ ਗਰਮੀ ਗੁਰਮੀ ਤੇ ਜਮੀ ਨਹੀਂ ਮੰਨਦੀ ਹੋਣੀ ਹੈ ਨਾ।
ਹਾਂ, ਗਰਮੀ ਇਹ ਤਾਂ ਜਮਾ ਨਹੀਂ ਮੰਨਦੀ ਇਹ ਤਾਂ।
ਸਹੀ ਗੱਲ ਆ ਬਾਈ, ਗਰਮੀ ਜਮੀ ਨਹੀਂ ਮੰਨਦੀ। ਬਾਈ ਕਹਿੰਦਾ ਮੱਝਾਂ ਵਰਗਾ ਦੁੱਧ ਦੂ, ਫੈਂਟ ਫੂੰਟ ਫੁੱਲ ਆਉਣੀ ਹੈ। ਮੁੱਲ ਇਹਦਾ ਹੀ ਫੋਨ ਤੇ ਜੈ ਜੀ ਹੋ।
ਹਾਂ, ਇਹਦਾ ਵੀ ਫੋਨ ਦੀ। ਹਾਂ, ਜਾਇਜ਼ ਹੀ ਕਰਾਂਗੇ ਆਪਾਂ।
ਠੀਕ ਆ, ਮੁੱਲ ਬਾਈ ਇਹਦਾ ਵੀ ਫੋਨ ਤੇ ਹੋ ਜਾਣਾ। ਮੁੱਲ ਆ ਜਿਹੜਾ ਬੈਡ ਦੇ ਹਿਸਾਬ ਨਾਲ ਬਾਈ ਕਹਿੰਦਾ ਜਾਇਜ਼ ਹੋਊਗਾ। ਠੰਡੀ ਠੁੰਡੀ ਆ ਪੂਰੀ, ਠੰਡੀ ਠੁੰਡੀ ਆ ਕਾਲੇ ਪੂਰੀ।
ਹਾਂ, ਠੰਡੀ ਸੀਲ ਪਾਉਂਦੀ ਨਾ ਨਾ ਡਾਕਟਰ ਪਾਲਾ ਨਾ ਪਾਲਾ।
ਠੀਕ ਆ, ਚਵਾਈ ਚੁਈ ਓਕੇ ਆ।
ਚਵਾਈ ਦਾ ਜਮਾ ਰੂੰ ਵਰਗੇ ਭਾਵੇਂ ਜਵਾਕ ਚੋਈ ਆ।
ਕਿਆ ਬਾਤ ਆ, ਥਣ ਬਹੁਤ ਚੰਗਾ ਬਾਈ। ਤੇ ਨਗ ਸੀਗੇ ਭਰਾ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰਕੇ ਖਰੀਦ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।